ਫਗਵਾੜਾ ਦੇ ਥਾਣਾ ਸਤਰਾਮਪੁਰਾ ਦੇ ਨਵੇਂ ਬਣੇ ਐਸਐਚਓ ਸਰਦਾਰ ਹਰਦੀਪ ਸਿੰਘ ਮਾਨ ਨੇ ਮਸ਼ਹੂਰ ਲੌਗ ਗੇਟ ਤੇ ਪੀਜੀ ਮਾਰਕਰ ਨਾਲ ਕੀਤੀ ਮੀਟਿੰਗ ਤੇ ਨਵੀਆਂ ਹਦਾਇਤਾਂ ਬਾਰੇ ਕਰਵਾਇਆ ਜਾਣੂ ਦੱਸਿਆ ਕਿ ਫਗਵਾੜਾ ਦੇ ਥਾਣਾ ਸਤਰਾਮਪੁਰਾ ਦੇ ਨਵੇਂ ਬਣੇ ਐਸਐਚਓ ਸਰਦਾਰ ਹਰਦੀਪ ਸਿੰਘ ਮਾਨ ਵੱਲੋਂ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਆਪਣੀ ਪੂਰੀ ਪੁਲਿਸ ਟੀਮ ਸਮੇਤ ਮਸ਼ਹੂਰ ਲੌਗ ਗੇਟ ਵਿਖੇ ਪੀਜੀ ਮਾਰਕਰ ਨਾਲ ਇੱਕ ਮੀਟਿੰਗ ਕੀਤੀ ਗਈ ਜਿਸ ਦੌਰਾਨ ਲੌਗ ਗੇਟ ਦੇ ਪੀਜੀਆਂ ਲਈ ਜਾਰੀ ਨਵੀਆਂ ਹਦਾਇਤਾਂ ਬਾਰੇ ਜਾਣੂ ਕਰਵਾਇਆ ਗਿਆ ਅਤੇ ਪੁਲਿਸ ਦਾ ਪੂਰਨ ਤੌਰ ਤੇ ਸਹਿਯੋਗ ਕਰਨ ਦੀ ਅਪੀਲ ਵੀ ਕੀਤੀ ਗਈ ਤੇ ਉਨਾ ਇਸ ਮੌਕੇ ਇਹ ਚੇਤਾਵਨੀ ਵੀ ਦਿੱਤੀ ਕਿ ਇਲਾਕੇ ਵਿੱਚ ਅਪਰਾਧੀ ਜਨਤਾ ਇਲਾਕਾ ਸ਼ਰਦਨ ਜਾਂ ਫਿਰ ਆਪਣੇ ਆਪ ਵਿੱਚ ਕਰ ਲੈਣ ਸੁਧਾਰ ਨਹੀਂ ਤਾਂ ਫੜੇ ਜਾਣ ਤੇ ਹੋਵੇਗੀ ਸਖਤ ਕਾਰਵਾਈ ਅਤੇ ਇਹ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਇਸ ਮੌਕੇ ਲੋਗਟ ਮੇਰੂ ਪੁਲਿਸ ਚੌਕੀ ਇੰਚਾਰ ਸਰਦਾਰ ਦਰਸ਼ਨ ਸਿੰਘ ਪੱਟੀ ਵਿਨੋਦ ਕਪੂਰ ਪ੍ਰੈਜ਼ੀਡੈਂਟ ਪੀਜੀ ਐਸੋਸੀਏਸ਼ਨ ਅਤੇ ਇਲਾਕੇ ਦੀ ਹੋਰ ਬਹੁਤ ਵਾਰ ਸਖਿਯਤਾ ਅਮਯੁੱਧ ਰਹੀਆਂ ਦਿਖਾਉਦੇ ਹਾਂ ਪੂਰੀ ਖ਼ਬਰ ਇਸ ਵੀਡੀਓ ਦੇ ਅੰਦਰ ਤੁਸੀਂ ਦੇਖ ਰਹੇ ਹੋ ਆਇਨਾ ਟੀਵੀ ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ ਸਰ ਲਾਗੜ ਵਿਖੇ ਪੀਜੀ ਮਾਲਗਾ ਨਾਲ ਇੱਕ ਮੀਟਿੰਗ ਕੀਤੀ ਗਈ ਹੈ ਕਿ ਕਿ ਇਸ ਦੇ ਏਜੰਡੇ ਇਹਨਾਂ ਲਾਗੜ ਵਿਖੇ ਜਿਹੜੀ ਮੀਟਿੰਗ ਕੀਤੀ ਗਈ ਹੈ ਕੁਝ ਡੀਸੀ ਸਾਹਿਬ ਦੀਆਂ ਸਾਡੇ ਕੋਲ ਹਦਾਇਤਾਂ ਆਈਆਂ ਤੇ ਉਹਦੇ ਬਾਰੇ ਇਹਨਾਂ ਨੂੰ ਜਾਣਕਾਰੀ ਦੇ ਦੇਣੀ ਸੀ ਇਹਦੇ ਵਿੱਚ ਇੱਕ ਤਾਂ ਜਿਹੜਾ ਸੀ ਫਾਰਮ ਇਹਨਾਂ ਨੂੰ ਅਪਡੇਟ ਕਰਨਾ ਸਾਰੇ ਪੀਜੀ ਮਾਲਗਾ ਨੇ ਜੀ ਹਰੇਕ ਵਿੱਚ ਜਿਹੜਾ ਇਹਨਾਂ ਨੂੰ ਅਰਜ਼ਾਇਦ ਕੀਤੀ ਗਈ ਸਾਰੇ ਜਾਨੇ ਆਪ ਆਪਣਾ ਸੀ ਫਾਰਮ ਅਪਡੇਟ ਕਰੋ ਉਹਦੇ ਵਿੱਚ ਸਾਰੀ ਇਹਨਾਂ ਜਾਣਕਾਰੀ ਜਿਹੜੀ ਸ਼ੇਅਰ ਕਰਨੀ ਹੁੰਦੀ ਆ ਜਿਵੇਂ ਕੋ ਪੀਜੀ ਵਿੱਚ ਕੌਣ ਰਹਿ ਰਿਹਾ ਤੇ ਕਦੋਂ ਪੀਜੀ ਚ ਆਇਆ ਕਦੋਂ ਛੱਡ ਕੇ ਜਾ ਰਿਹਾ ਜੇ ਕੋ ਨਵਾਂ ਬੰਦਾ ਆਇਆ ਉਹਦੇ ਬਾਰੇ ਵੀ ਜਿਹੜੀ ਆ 24 ਘੰਟਿਆਂ ਦੇ ਵਿੱਚ ਜਿਹੜੀ ਆ ਉਸ ਉਹਦੇ ਵਿੱਚ ਜਾਣਕਾਰੀ ਜਿਹੜੀ ਅਪਡੇਟ ਕਰਨੀ ਹੁੰਦੀ ਹੈ ਤਾਂ ਜੀ ਸੋ ਪੀਜੀ ਮਾਰਕਾ ਵੱਲੋਂ ਕਿਸ ਤਰ੍ਹਾਂ ਦਾ ਰਿਹਾ ਹੈ ਇਸ ਮੀਟਿੰਗ ਨੂੰ ਲੈ ਕੇ ਇੱਕ ਐਕਚੁਅਲੀ ਬਹੁਤ ਜਿਆਦਾ ਬੀਜੀ ਐ ਤੇ ਇਹਨਾਂ ਨੂੰ ਆਪਾਂ 9:00 ਵਜੇ ਮੈਸੇਜ ਲਾਇਆ ਹੋਇਆ ਪਰ ਇੰਨੇ ਜਿਆਦੇ ਨਹੀਂ ਆਏ ਫਿਰ ਵੀ 40 50 ਦੀ ਜਿੰਨਾ ਦੀ ਗੈਦਰਿੰਗ ਹੈਗੀ ਪਰ ਜਿਨ੍ਹਾਂ ਨੂੰ ਆਣਾ ਇਹਦੇ ਸਬੰਧ ਵਿੱਚ ਅਸੀਂ ਵਕ ਵਕ ਜਿਹੜੀਆਂ ਕਾਫੀ ਮੀਟਿੰਗਾਂ ਕਰਾਂਗੇ ਤਾਂ ਤਾਂ ਜੋ ਜਿਹੜੀ ਸਾਡੀ ਜਿਹੜੀ ਜਾਣਕਾਰੀ ਆ ਸਾਰੇ ਏਰੀਆ ਹਾਥਾਂ ਜਿਹੜੀ ਪਹੁੰਚ ਜੇ ਤੇ ਇਹਦੇ ਬੱਚੇ ਇਹਨਾਂ ਨੂੰ ਇਹ ਵੀ ਹੈ ਜਦੋਂ ਵੀ ਕੋਈ ਇਹਨਾਂ ਦੇ ਆਪਣਾ ਜਿਹੜਾ ਕੋਈ ਵੀ ਪੀਜੀ ਦੇ ਵਿੱਚ ਦਾ ਜੋ ਵੀ ਬੰਦਾ ਲੈਣਾ ਉਹਦੀ ਬਾਕਾਇਦਾ ਉਹਦਾ ਆਧਾਰ ਕਾਰਡ ਉਹਦਾ ਵੀਜ਼ਾ ਵੀਜ਼ੇ ਦੀ ਕਾਪੀ ਪਾਸਪੋਰਟ ਦੀ ਕਾਪੀ ਜਿੰਨੇ ਵੀ ਡਾਕੂਮੈਂਟ ਹੈਗੇ ਲੈ ਕੇ ਇਹ ਆਪਣੇ ਕੋਲ ਵੀ ਰਿਕਾਰਡ ਚ ਰੱਖਣਾ ਔਰ ਉਹਦੀ ਜਿਹੜੀ ਬਾਕਾਇਦਾ ਖਾਣੇ ਔਰ ਚੋਣਕੋ ਵੈਰੀਫਿਕੇਸ਼ਨ ਕਰਾਉਣਾ ਫਿਰ ਸੀ ਉਹ ਜਿਹੜਾ ਫਾਰਮ ਇਹਨਾਂ ਦਾ ਉਹਦੇ ਵਿੱਚ ਵੀ ਆਪ ਜੋ ਜੋੜ ਕਰਨਾ ਤੇ ਜਦ ਕਿ ਜਿਹੜਾ ਇਹਨਾਂ ਨੂੰ ਜਦੋਂ ਤਾਂ ਕਿ ਦੇਈਏ ਆਪਣਾ ਪ੍ਰੋਪਰ ਜਿਹੜਾ ਸੀਸੀਟੀਵੀ ਕੈਮਰੇਜ ਜਿਹੜੇ ਚੱਲਦੇ ਹੋਣ ਉਹਨਾਂ ਦਾ ਮਹੀਨੇ ਦਾ ਬੈਕਅਪ ਹੋਵੇ ਦੇ ਕੋਈ ਵੀ ਜਿਹੜਾ ਇਹਨਾਂ ਦੇ ਕੋ ਜਿਹੜਾ ਮਾੜਾ ਬੰਦਾ ਕਿੰਨੇ ਬੰਦਾ ਜਿਹੜਾ ਗਲਤ ਕੰਮ ਕਰਦਾ ਉਹਦਾ ਇਹਨਾਂ ਦੇ ਆ ਕੇ ਪੀੜੀ ਦੇ ਸਾਰੇ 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 ਇਹਨਾਂ ਨੂੰ ਜਿਹੜਾ ਦੱਸਿਆ ਗਿਆ ਤੇ ਇਹਨਾਂ ਕੋ ਜਿਹੜਾ ਸਹਿਯੋਗ ਹੀ ਮਿਲ ਗਿਆ ਸਰ ਲੋਗਟ ਇੱਕ ਤਾਂ ਮਸ਼ਹੂਰ ਏਰੀਆ ਹੈਗਾ ਵਾ ਲੋਕੀ ਬਾਹਰੋਂ ਆ ਕੇ ਕਾਫੀ ਵਸੇ ਹੋਏ ਹੈਗੇ ਕਾਫੀ ਕ੍ਰਾਈਮ ਦੇ ਪਰਚੇ ਇੱਥੇ ਕਾਫੀ ਜਿਹੜੇ ਛੇੜੂ ਬੱਚੋਆਂ ਕੇ ਵਿੱਚ ਦਰਜ ਹੈਗੇ ਆ ਸੋ ਅਗਰ ਕੋਈ ਕਿਸੇ ਕੋਲ ਇੱਥੇ ਅਸਲਾ ਪਾਇਆ ਜਾਂਦਾ ਜਾਂ ਕੋਈ ਬਾਹਰੋਂ ਆ ਕੇ ਇੱਥੇ ਗਲਤ ਕੋਈ ਨਸ਼ਾ ਦਸਤ ਕਰਦਾ ਦੇਰ ਬਰ ਧੰਦਾ ਕਰਦਾ ਹੈਗਾ ਉਸਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ ਜੀ ਉਹਦੇ ਬਕਾਇਦਾ ਜਿਹੜਾ ਹੈਗਾ ਕੋਈ ਵੀ ਸਾਡੇ ਜਿਹੜੇ ਚਟਾਨ ਚ ਆਇਆ ਫਾਇਦਾ ਜਿਹੜਾ ਉੱਥੇ ਅੱਜ ਲਾਂਚ ਹੋ ਚੁਕੀ ਜੀ ਬਹੁਤ ਸਾਰੀ ਕਾਰਵਾਈ ਕੀਤੀ ਹੋਊਗੀ ਇਹਨਾਂ ਤੋਂ ਜਿਹੜੇ ਸੁਝਾਅ ਲਏ ਇਹਨਾਂ ਦੱਸਿਆ ਜਿਹੜਾ ਜਿਹੜਾ ਫਾਇਦਾ ਨਾਲ ਬਹੁਤ ਇੰਪਰੂਵਮੈਂਟ ਆ ਤੇ ਇਹਨਾਂ ਦਾ ਇਸੇ ਕਰਕੇ ਜਿਹੜਾ ਹੈਗਾ ਅਸੀਂ ਜਿਹੜੀ ਆ ਇਹਨਾਂ ਨੂੰ ਅਪਡੇਟ ਕਰ ਰਹੇ ਆ ਕੋਈ ਬਕਾਇਦਾ ਜਿਹੜਾ ਉਹਦਾ ਜਿਹੜਾ ਵੀ ਬੰਦਾ ਰਹਿ ਰਿਹਾ ਆ ਆ ਪੁਰਾਣਾ ਕਾਇਦਾ ਜਿਹੜਾ ਲਾਉ ਉਹਦਾ ਪੁਰਾਣੀ ਹਿਸਟਰੀ ਦਾ ਉਹ ਚਿਰ ਦੇਖਣ ਸਾਡਾ ਬੰਦਾ ਇੱਥੇ ਰਹਿ ਨਾ ਸਕਿਆ ਦੇਖੋ ਇਹ ਵੀ ਆ ਕਿ ਇੱਥੇ ਜਿਹੜੇ ਆ ਦੁਕਾਨਾਂ ਦਾ ਰੈਸਟੋਰੈਂਟ ਸਮੇ 11 ਵੀ ਚੱਕਦਾ ਹੈਗਾ ਕਿ 2-2 ਵਜੇ ਤੱਕ ਖੁੱਲੇ ਰਹਿੰਦੇ ਆ ਔਰ ਜਿਹੜੇ ਸਟੂਡੈਂਟ ਜਾਂ ਹੋਰ ਹੈਗੇ ਆ ਬਾਹਰੋਂ ਵਕਤ ਬਸੇ ਹੋਏ ਹੈਗੇ ਆ ਕਿਰਾਏਦਾਰ ਉਹ ਹੁੱਲੜਵਾਜੀ ਬਹੁਤ ਕਰਦੇ ਹੈਗੇ ਉਹਨਾਂ ਨੂੰ ਕੀ ਹੈ ਤਾਂ ਤਿਆਰੀ ਕਰਦੇ ਨਹੀਂ ਕੁਛ ਨਹੀਂ ਹੈਗਾ ਜਿੱਦਾਂ ਇਹ ਦੁਕਾਨ ਦੁਕਾਨਦਾਰ ਸਾਰਿਆਂ ਨੂੰ ਮੇਰੀ ਜ਼ਰਤ ਹੈ ਕੋਸ਼ਿਸ਼ ਕਰੋ 9:00 ਵਜੇ ਆਪਣੇ ਜਿਹੜੀ ਆ ਸਾਰੀਆਂ ਦੁਕਾਨਾਂ ক্লোਜ਼ ਕਰੋ ਉਸ ਤੋਂ ਬਾਅਦ ਜਿਹੜਾ ਅਸੀਂ ਜਿਹੜੀ ਹੈ ਉਸ ਤੋਂ ਬਾਅਦ ਚੈਕਿੰਗ ਕਰਾਂਗੇ ਨਹੀਂ ਹੈਗਾ ਤੇ ਇਹਨਾਂ ਜੋ ਜਿਹੜਾ ਡੀਸੀ ਦੇ ਹੁਕਮ ਉਸ ਸਾਹਿਬ ਦੇ ਹੁਕਮ ਦੀ ਲੰਘਣਾ ਕਰੂਗਾ ਉੱਤੇ 188 ਦੇ ਪੱਤੇ ਦੇ ਕੇ ਕਾਰਵਾਈ ਅਵਜ ਲਿਆਵਾ ਸੋ ਅਗਲੀ ਮੀਟਿੰਗ ਵੀ ਕੋਈ ਅਰੰਭੀ ਜਾਏਗੀ ਹੁਣ ਕਦੋਂ ਅਰੰਭੀ ਆਏਗੀ ਆਪਾਂ ਵਿਦਨ ਦੋ ਤਿੰਨ ਦਿਨਾਂ ਦੇ ਵਿੱਚ ਵੀ ਇਹਨਾਂ ਕੋ ਸਾਰੇ ਪੀਜੀ ਮਾਰਕ ਸਮਾਲ ਕਰਾਂ ਤੇ ਜਾਂ ਜਿਹੜੇ ਜਿਹੜੇ ਚਲਾ ਰਹੇ ਨੇ ਉਹਨਾਂ ਨੇ ਕੀ ਟਿਕ ਨਹੀਂ ਉਹਨਾਂ ਸਾਰਿਆਂ ਨਾਲ ਅਸੀਂ ਆ ਦੋ ਤਿੰਨ ਦਿਨਾਂ ਦੇ ਵਿੱਚ ਕਾਫੀ ਮੀਟਿੰਗਾਂ ਕਰਾਂਗੇ ਸੋ ਇਲਾਕਾ ਵਾਸੀਆਂ ਨੂੰ ਕੀ ਅਪੀਲ ਹੈਗੀ ਇੱਥੇ ਇਲਾਕਾ ਵਾਸੀਆਂ ਨੂੰ ਇਹ ਜਿਹੜਾ ਪੀੜਾ ਚਲੋ ਇਹ ਖਾਸ ਖਾਸੋ ਤੇ ਗਲਤ ਕੰਮ ਕਰਦੇ ਹੈਗੇ ਆ ਜਿਹੜੀ ਯੂਨੀਵਰਸਿਟੀ ਦੇ ਕਿਸਾਬ ਦੇ ਚੱਲਿਆ ਇਹਨਾਂ ਵਿੱਚ ਕਿੰਨੇ ਜਿਹੜੇ ਪੀਜੀ ਮਾਲਕ ਨੇ ਦਾ ਨੇੜਲੇ ਵਾਲੇ ਪਿੰਡਾਂ ਨੇ ਉਹਨਾਂ ਨੂੰ ਕਿੰਨਾ ਦਾ ਉਜਗਾਰ ਮਿਲਿਆ ਤੇ ਲੱਗਿਆ ਆਨਵਾਸੀਆਂ ਨੂੰ ਤੇ ਜਿਹੜੀ ਪੀੜ ਹੈ ਤੁਸੀਂ ਅਸੀਂ ਤੁਹਾਡੇ ਵਾਸਤੇ ਜਿਹੜੇ ਆ ਦਿਨ ਦਾ ਦਾ ਹਾਜ਼ਰ ਆ ਤੁਹਾਡੀ ਜਿਹੜੀ ਸਿਕਿਉਰਟੀ ਵਾਸਤੇ ਤੇ ਕੋਈ ਵੀ ਜਿਹੜਾ ਆਪਣਾ ਪੀਸਟੂਨੀ ਲਾਈਫ ਜਿਹੜੀ ਅਬਦੀਤ ਕਰੋ ਕੋਈ ਵੀ ਡਰ ਦਰ ਪੈ ਦੇ ਵਿੱਚ ਦਾ ਅਗਰ ਸਰ ਤੁਹਾਨੂੰ ਕੋਈ ਸੂਚਨਾ ਕੋਈ ਗੁਪਤ ਸੂਚਨਾ ਦੇਣੀ ਚਾਹੁੰਦਾ ਕਿਸ ਨੰਬਰ ਤੇ ਦੇ ਸਕਦਾ ਜਦੋਂ ਵੀ ਹੈਗਾ ਕੋਈ ਗੁਪਤ ਸੂਚਨਾ ਦੇਣੀ ਚਾਹੁੰਦਾ ਤੇ ਮੇਰਾ ਨੰਬਰ ਹੈ 787302 ਮੈਂ ਜਦੋਂ ਵੀ ਆ ਗਿਆ ਮੈਨੂੰ ਕੋਈ ਵੀ ਰਗਿਆ ਜਾਣਕਾਰੀ ਦੇ ਦਿਓ ਤੇ ਮੈਂ ਉਹਦੀ ਜਿਹੜਾ ਨਾਮ ਹੀ ਗੁਪਤ ਰੱਖਿਆ ਜਾਊਗਾ ਤੇ ਸਬੰਧਤ ਜਿਹੜਾ ਦੋਸ਼ੀ ਤੇ ਕਾਰਵਾਈ ਤੁਸੀਂ ਗੱਲ ਕਰ ਸੀ ਹਰਿਸ਼ ਪੰਡਤ ਨਾਲ ਗੱਲ ਕਰ ਲਈ ਧੰਨਵਾਦ ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਡੇ ਨਾਲ ਇੱਕ ਮੀਟਿੰਗ ਕੀਤੀ ਗਈ ਸਾਰਿਆ ਪੀਜੀ ਮਾਲਕਰ ਨਾਲ ਇੱਥੇ ਕੀ ਗੱਲਬਾਤ ਹੋਈ ਉਹਦੇ ਬਾਰੇ ਕੋਈ ਡੀਸੀ ਸਾਹਿਬ ਵੱਲੋਂ ਇੰਸਟਰਕਸ਼ਨਸ ਕਨਵੇ ਕੀਤੇ ਗਏ ਜਾਂ ਸੀਗੀਆਂ ਜਿਹੜੀ ਅਸੀਂ ਆਲਰੇਡੀ ਫਾਲੋ ਕਰ ਰਹੇ ਆਂ ਜੀ ਤੇ ਉਹਨਾਂ ਆਪਣੀਆਂ ਵੀ ਐਸੀ ਕੁ ਪ੍ਰੋਬਲਮ ਦੇਖੀਆਂ ਨੂੰ ਸੀ ਜੀ ਉਹਨਾਂ ਨੇ ਸ਼ੋਰਾਂ ਸੰਬੰਧੀ ਅਸੀਂ ਕਿ ਉਹ ਸੁਧਾਰ ਲਈ ਆਜੋਗੇ ਪ੍ਰੈਸ਼ਰ ਸਰ ਉਹਨਾਂ ਨੇ ਇਸ ਮੀਟਿੰਗ ਦਾ ਕੀ ਮੋਂਟਿਫ ਸੀਗਾ ਔਰ ਤੁਸੀਂ ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਦੱਸੀਆਂ ਆਪਣੀਆਂ ਸਾਡੀਆਂ ਪਰੇਸ਼ਾਨੀਆਂ ਤਾਂ ਮਤਲਬ ਜਿ ਇੱਥੇ ਕੋਈ ਮਾਹੌਲ ਦਾ ਵੀ ਸੀਗਾ ਥੋੜਾ ਜਿਹਾ ਪਹਿਲਾਂ ਅੱਗੇ ਨਾਲ ਸਾਡੀਆਂ ਮੀਟਿੰਗ ਰੈਗੂਲਰ ਹੁੰਦੀਆਂ ਰਹਿੰਦੀਆਂ ਉਹਦੇ ਵਿੱਚ ਕਾਫੀ ਕੁਝ ਸੁਧਾਰ ਹੋ ਚੁੱਕਾ ਹੈ ਜੀ ਹਾਂਜੀ ਫਿਰ ਵੀ ਅਸੀਂ ਉਹਨਾਂ ਨਾਲ ਅਗਾ ਕੀਤਾ ਵੀ ਇਹ ਥੋੜੀ ਜਿਹੀ ਹੋਰ ਸੋ ਜੀ ਬਿਲਕੁਲ ਹਾਂਜੀ ਸੋ ਕੀ ਭਰੋਸਾ ਦਵਾਇਆ ਹੈ ਕਿ ਪੀਜੀ ਮਾਲਕਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਪੁਲਿਸ ਬਾਕ ਪੁਲਿਸ ਸਾਡੇ ਵੱਲ ਪੀਜੀ ਆਨਰਸ ਵੱਲੋਂ ਤੇ ਵੀ ਅਸੀਂ ਪੂਰੀ ਸਪੋਰਟ ਕਰਾਂਗੇ ਜੋ ਤੁਹਾਡੀ ਇਨਸਟਰਕਸ਼ਨ ਫਾਲੋ ਕਰੂੰਗੇ ਨਕਸ਼ਨ ਕੋਸ਼ਿਸ਼ ਕਰਾਂਗੇ ਫਾਲੋ ਕਰੀਏ ਸਰ ਆਪਣੇ ਨਾਮ ਔਰ ਅਹੁਦਾ ਕੋਈ ਆਪਣੇ ਨਾਮ ਔਰ ਅਹੁਦਾ ਰਿਪੀਟ ਕਰ ਦਿਓ ਹਾਂਜੀ ਆਪਣੇ ਨਾਮ ਔਰ ਅਹੁਦਾ ਰਿਪੀਟ ਕਰ ਦਿਓ ਮੇਰਾ ਵਿਨੋਦ ਕਪੂਰ ਪ੍ਰੈਜ਼ੀਡੈਂਟ ਯੂਨੀਵਰਸਿਟੀ ਪੀਐਮ ਐਸੋਸੀਏਸ਼ਨ ਜੀ ਜ ਫਤ ਤੁਸੀਂ ਜਿਹੜੇ ਇੱਥੋਂ ਦੇ ਜਿਹੜੇ ਵਸਨੀਕ ਹੋਈ ਜੇ ਪੀਜੀ ਖੋਲ ਕੇ ਬਾਹਰ ਆ ਕੇ ਲੋਕ ਵਸਦੇ ਹੈਗੇ ਆ ਇੱਥੇ ਜਿਹੜੇ ਪੀਜੀ ਚਲਾਉਂਦੇ ਹੈਗੇ ਤੁਸੀਂ ਉਹਨਾਂ ਨੂੰ ਕੀ ਅਪੀਲ ਕਰਦੇ ਹੋ ਕਿਸ ਤਰ੍ਹਾਂ ਸ਼ਾਂਤਮਈ ਮਾਹੌਲ ਬਣਾਈ ਰੱਖੋ ਤਾਂ ਜੋ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਨਾ ਕਿ ਸਾਨੂੰ ਆਵੇ ਨਹੀਂ ਅਸੀਂ ਤਾਂ ਮੀਟਿੰਗਸ ਕਰਦੇ ਆਂ ਕਲੋਨਿਜ਼ ਦੀ ਅਗਾਹ ਕਰਦੇ ਆਂ ਅਸੀਂ ਜੀ ਬਾਕੀ ਕੋਈ ਹੋਰ ਨਹੀਂ ਜੀ ਸੋ ਕੁਝ ਸਾਲਾਂ ਪਹਿਲਾਂ ਕੁਝ ਇੱਥੇ ਅਪਰਾਧਿਕ ਮਾਮਲੇ ਵੀ ਬਹੁਤ ਬੜੇ ਸਾਹਮਣੇ ਹੁੰਦੇ ਸੀ ਲੇਕਿਨ ਹੁਣ ਘਟ ਗਈ ਗਿਣਤੀ ਕਾਫੀ ਘਟ ਗਈ ਹੈ ਘਟ ਕਾਫੀ ਘਟ ਗਈ ਜੀ ਕਿਸ ਤਰ੍ਹਾਂ ਦਾ ਬਦਲਾਅ ਹੈ ਕਿਸ ਤਰ੍ਹਾਂ ਦਾ ਬਦਲਾਅ ਹੈ ਮਤਲਬ ਲਾਗੇ ਥੋੜਾ ਜਿਆਦਾ ਤੁਸੀਂ ਮਤਲਬ ਕਹਿ ਸਕਦੇ ਕਾਫੀ ਮਾਹੌਲ ਖਰਾਬ ਸੀਗਾ ਜੀ ਉਸ ਦੇ ਸਾਥ ਅਕੀ ਸਾਹਿਬ ਕਾਫੀ سپورਟ ਕੀਤਾ ਰ ਸਾਨੂੰ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਕਾਫੀ سپورਟ ਕੀਤਾ ਉਹਨਾਂ ਨੇ ਜਿੱਦ ਕਰਕੇ ਇਸ ਮਾਹੌਲੇ ਦਾ ਕਾਫੀ ਅੱਛਾ ਹੋ ਗਿਆ ਵਾ ਤੁਸੀਂ ਕਹਿ ਸਕਦੇ 90% ਇੱਥੇ ਹੁਣ ਕਾਫੀ ਮਾਹੌਲ ਅੱਛਾ ਹੈ ਕੋਲੋਨੀ ਦੀ 12 ਲੋਟ ਮਾਰੇ ਸਾਡਾ ਕੀ ਕਹਿਣਾ ਹੈ ਵਾ ਇਹ ਕੋਲੋਨੀ 2013 ਚ ਗਵਰਨਮੈਂਟ ਦੀ ਪਾਲਿਸੀ ICDB ਜਿਹੜੇ ਅਨਅਥਰਾਇਜ਼ ਜਗ੍ਹਾ ਤੇ ਕੌਲੋਨੀ ਬਣੀਆਂ ਉਹਨਾਂ ਨੂੰ ਅਪਰੂਵ ਕਰਾਇਆ ਗਿਆ ਐਨਓਸੀ ਚਾਹੀ ਜੇ ਹੁੰਦੀ ਅਸੀਂ ਇਹ ਪਾਲਸੀ ਨੂੰ ਅਸੀਂ ਫਾਲੋ ਕਰਦੇ ਹੋਏ ਜੁਨੀਅਰ ਰਵਾਈਸ ਪਾਲਸੀ ਆ ਵੀ ਅਸੀਂ ਫਾਲੋ ਕਰਦੇ ਅਸੀਂ ਉਹਨਾਂ ਨੇ ਕਾਫੀ ਬਹੁਤ ਅਮਾਉਂਟ ਅਸੀਂ ਉਹਨਾਂ ਨੇ ਡਿਪੋਜ਼ਿਟ ਕਰਾ ਚੁੱਕੇ ਆ ਪਾਲਸੀ ਵਿੱਚ ਕਲੀਅਰ ਕਟ ਹੈਗਾ ਜਿੱਥੇ ਕਲੋਨੀ ਵਿੱਚ 50% ਡਿਪੋਜ਼ਿਟ ਹੋ ਚੁੱਕੇ ਆ ਕਲੋਨੀ ਵਿੱਚ 50% ਸਾਡੇ ਐਨੂ ਜੀ ਰੈਨਮੈਂਟ ਚਾਰਜ ਐਨੂ ਸੇ ਲਈ ਗਈ ਹੈ ਉਸ ਤਸਵੀਰ ਮਤ ਗਵਰਨਮੈਂਟ ਦੀ ਲਾਇਬਿਲਟੀ ਹੈ ਦੀ ਸੇਵਲ ਮੈਂਟੇਨੈਂਸ ਪ੍ਰੋਵਾਈਡ ਕਰ ਲਏਗੀ ਜੀ ਜਦ ਕਿ ਐਨ ਐ ਸਾਡੇ ਆਲਮੋਸਟ 10 ਕਰੋੜ ਤੋਂ ਉੱਪਰ ਅਸੀਂ ਆਲਮੋਸਟ ਮੈਚ ਹੈ ਜਮਾ ਕਰਾ ਚੁੱਕੇ ਆ ਇਥੇ ਡਵੈਲਪਮੈਂਟ ਜਿਹੜੀ ਬਿਲਕੁਲ 100% ਨੇ ਲੱਗੀ ਜੀ ਤੁਸੀਂ ਅੱਜ ਇਸ ਮੀਟਿੰਗ ਲਈ ਕੁਝ ਹੋਰ ਕਹਿਣਾ ਚਾਹੋਗੇ ਤੁਹਾਡੀ ਐਸਜੀ ਸਾਹਿਬ ਆਈ ਸੀ ਉਹਨਾਂ ਨਾਲ ਕੀ ਗੱਲਬਾਤ ਹੋਈ ਐਸਜੀ ਸਾਹਿਬ ਨੇ ਇਹ ਕਹਿ ਸੀ ਕਿ ਕੈਨੋਟ ATMOSFER ਕਾ ਜੇਨ ਫੜਾ ਜਾ ਹੋਰ ਥੋੜਾ ਜਿਆ ਇਹਦਾ ਜਿਹੜਾ ਟਾਈਮਿੰਗ ਹੈ ਗਿਆ ਸ਼ੌਕ ਦੀਆਂ ਟਾਈਮ ਥੋੜਾ ਕੰਟਰੋਲ ਕਰੋ ਤਾਂ ਕਿ ਗਲੇਟ ਆਵਰ ਜਿਹੜਾ ਗਿਆ ਇਥੇ ਮੂਵਮੈਂਟ ਬੰਦ ਹੋਏ ਜੀ ਜੀ ਕਾਬਾ ਕਲੀ ਧੰਨਵਾਦ ਥੈਂਕ ਯੂ